ਕਾਹਦਾ ਪਤਾ ਉਹਨੂੰ ਪਤਾ ਵੀ ਭਗਵਾਨਤ ਮਾਨ ਵਰਗੇ ਮੁੱਖ ਮੰਤਰੀਆਂ ਨੂੰ ਕਿਵੇਂ ਟੱਕ ਤੇ ਚੜਾਉਣਾ ਉਹਨੂੰ ਇਸ ਗੱਲ ਦਾ ਪਤਾ ਕਿ ਕਿਵੇਂ ਆਪਦੀ ਟਿਕਟ ਨੂੰ ਵਰਗਾ ਵੀ ਐਡਾ ਵੱਡਾ ਝੂਠ ਬੋਲਣ ਤੋਂ ਬਾਅਦ ਤੇ ਪਟਾਰੀ ਚੋਂ ਕੀ ਕੱਢਦੇ ਆ ਗਿੱਦੜ ਵਹੇ ਚਾਕੇ ਪਟਾਰੀ ਚੋਂ ਕੱਢਦੇ ਆ ਡਿੰਪੀ ਢਿੱਲੋ ਜਿਹੜਾ 2250 ਬੱਸਾਂ ਦਾ ਮਾਲਕਾ ਜਿਹਨੂੰ ਨਹੀਂ ਪਤਾ ਕਿ ਲੋਕਾਂ ਦੀ ਬੇਰੋਜ਼ਗਾਰੀ ਪ੍ਰਤੀ ਕੀ ਪਹੁੰਚ ਹੁੰਦੀ ਆ ਉਹ ਨੂੰ ਨਹੀਂ ਪਤਾ ਕਿ ਰਾਤ ਨੂੰ ਝੋਨੇ ਦੀ ਢੇਰੀ ਤੇ ਪਏ ਕਿਸਾਨ ਦੀ ਕੀ ਹਾਲਤ ਹੁੰਦੀ ਆ ਉਹ ਆ ਜਿਹੜੀ ਆਮ ਆਦਮੀ ਪਾਰਟੀ ਆ ਜਿਹੜੀ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਸੀ ਕਿਸੇ ਵਕਤ ਜਿਹੜੀ ਲੋਕਾਂ ਨੂੰ ਇਹ ਕਹਿੰਦੀ ਸੀ ਕਿ ਜਿਹੜੇ ਇਹਦੇ ਉਮੀਦਵਾਰ ਹੋਣਗੇ ਉਹ ਅਸੀਂ ਇਹੋ ਜਿਹੇ ਉਮੀਦਵਾਰ ਲੈ ਕੇ ਆਵਾਂਗੇ ਜਿਹੜੇ ਆਮ ਘਰਾਂ ਦੇ ਜੰਮੇ ਜਾਏ ਹੋਣਗੇ ਜਿਹੜੇ ਆਮ ਘਰਾਂ ਦੇ ਜ਼ਵਾਕਾਂ ਦੀਆਂ ਆਮ ਘਰਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸਮਝਦੇ ਹੋਣਗੇ ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਬੇਰੋਜ਼ਗਾਰੀ ਕੀ ਹੁੰਦੀ ਆ ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਮੰਡੀਆਂ 'ਚ ਰਾਤ ਨੂੰ ਰਾਤ ਕੱਟਣੀ ਝੋਨੇ ਦੀਆਂ ਢੇਰੀਆਂ ਤੇ ਪੈ ਕੇ ਕਿੰਨੀ ਔਖੀ ਹੁੰਦੀ ਆ ਜਿਨ੍ਹਾਂ ਨੂੰ ਪਤਾ ਹੋਊ ਕਿ ਜਿਹੜੇ ਮਜ਼ਦੂਰ ਮੰਡੀਆਂ 'ਚ ਕੰਮ ਕਰਦੇ ਆ ਉਹਨਾਂ ਦੀ ਕੀ ਹਾਲਤ ਹੁੰਦੀ ਆ ਤੇ ਡੂਡੂਡ ਮਹੀਨਾ ਜਦੋਂ ਉਹ ਖੱਜਲ ਖੁਆਰ ਹੁੰਦੇ ਆ ਮੰਡੀਆਂ 'ਚ ਉਹਨਾਂ ਦੀ ਕੀ ਤਖਲੀਫ ਹੁੰਦੀ ਆ ਪਰ ਭਰਾਵੋ ਸਾਡੀ ਇਹ ਤਰਾਸਦੀ ਰਹੀ ਆ ਸਾਡੀ ਇਹ ਤਰਾਸਦੀ ਆ ਵੀ ਐਡਾ ਵੱਡਾ ਝੂਠ ਬੋਲਣ ਤੋਂ ਬਾਅਦ ਤੇ ਪਟਾਰੀ 'ਚੋਂ ਕੀ ਕੱਢਦੇ ਆ ਗਿੱਦੜ ਵਹੇ ਚਾਕੇ ਪਟਾਰੀ ਚੋਂ ਕੱਢਦੇ ਆ ਡਿੰਪੀ ਢਿੱਲੋਂ ਜਿਹੜਾ 2 250 ਬੱਸਾਂ ਦਾ ਮਾਲਕਾ ਜੀਨੂੰ ਨਹੀਂ ਪਤਾ ਕਿ ਲੋਕਾਂ ਦੀ ਬੇਰੁਜ਼ਗਾਰੀ ਪ੍ਰਤੀ ਕੀ ਪਹੁੰਚ ਹੁੰਦੀ ਆ ਉਹਨੂੰ ਨਹੀਂ ਪਤਾ ਕਿ ਰਾਤ ਨੂੰ ਝੋਨੇ ਦੀ ਢੇਰੀ ਤੇ ਪਏ ਕਿਸਾਨ ਦੀ ਕੀ ਹਾਲਤ ਹੁੰਦੀ ਆ ਉਹਨੂੰ ਨਹੀਂ ਪਤਾ ਕਿ ਪੱਖਾ ਲਾਉਣ ਵਾਲੇ ਮਜ਼ਦੂਰਾਂ ਦੀ ਕੀ ਹਾਲਤ ਹੁੰਦੀ ਆ ਉਹਨੂੰ ਨਹੀਂ ਪਤਾ ਉਹਨੂੰ ਕਾਹਦਾ ਪਤਾ ਉਹਨੂੰ ਪਤਾ ਬਈ ਭਗਵਾਨਤ ਮਾਨਾਰਗੇ ਮੁੱਖ ਮੰਤਰੀਆਂ ਨੂੰ ਕਿਵੇਂ ਟੱਕ ਤੇ ਚੜਾਉਣਾ ਉਹਨੂੰ ਇਸ ਗੱਲ ਦਾ ਪਤਾ ਕਿ ਕਿਵੇਂ ਆਪਦੀ ਟਿੱਕ ਨੂੰ ਬਰਕਰਾਰ ਕਰਕੇ ਲੋਕਾਂ 'ਚ ਜਾ ਕੇ ਵਿਚਾਰਾ ਜਾ ਬਣ ਕੇ ਇਹ ਕਹਿਣਾ ਵੀ ਯਾਰ ਤਿੰਨ ਵਾਰ ਹੋ ਗਿਆ ਮੈਨੂੰ ਲੋਕਾਂ ਨੇ ਹਰਾਇਆ ਹੁਣ ਤੁਸੀਂ ਮੇਰਾ ਵੀ ਦਾ ਲਾ ਦਿਓ ਕਿਉਂਕਿ ਉਹਨੂੰ ਲੱਗਦਾ ਕਿ ਉਹਦੀਆਂ ਬੱਸਾਂ ਦਾ ਕਾਫਲਾ ਅਜੇ ਛੋਟਾ ਇਸ ਕਰਕੇ ਉਹਨੂੰ ਲੈ ਕੇ ਆਏ ਆ ਉਹ ਕਾਰਪੋਰੇਟਾਂ ਦੇ ਦਲਾਲ ਨੂੰ ਲੈ ਕੇ ਆਏ ਆ ਭਰਾਵੋ ਕਾਰਪੋਰੇਟਾਂ ਦੇ ਦਲਾਲ ਨੂੰ ਉਹ ਕਿਸੇ ਆਮ ਆਮ ਪਾਰਟੀ ਦਾ ਨਹੀਂ ਹੈ ਤੇ ਜਦੋਂ ਉਹਦਾ ਦਾ ਲੱਗਿਆ ਆਉਣ ਵਾਲੀਆਂ ਚੋਣਾਂ 'ਚ ਤੇ ਉਹਨੇ ਇੱਥੋਂ ਜਿੱਤ ਕੇ ਤੇ ਗਾਹਣ ਲਈ ਮਾਰੀ ਜਦੋਂ ਸਰਕਾਰ ਬਣੀ ਐ ਨਹੀਂ ਪਤਾ ਵੀ ਡੱਡੂ ਛਪੂਟਾ ਮਾਰ ਕੇ ਟੱਕੜੀ 'ਚ ਬਹਿ ਜਾ ਜਾਂ ਪੰਜੇ ਤੇ ਚੜ੍ਹ ਜਾਏ ਉਹਨੂੰ ਨਹੀਂ ਪਤਾ ਇਸ ਗੱਲ ਦਾ ਉਹਨੇ ਤਾਂ ਇਹ ਦੇਖਣਾ ਬਈ ਸਰਕਾਰ ਕੀ ਦੀ ਆ ਤੇ ਕਿਹਦੇ ਨਾਲ ਕਿਵੇਂ ਜਾਣਾ ਇਹ ਸਾਰਾ ਕੁਝ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ